Novel Ikk_Myaan_Do_Talwaran, ਨਾਵਲਕਾਰ ਨਾਨਕ ਸਿੰਘ, ਦੂਜੇ ਭਾਗ ਦਾ ਇੱਕੀਵਾਂ ਕਾਂਡ। ਰਾਤੀਂ ਕਾਫ਼ੀ ਸੁਆਦਲੀ ਨੀਂਦਰ ਆਈ ਉਹਨਾਂ ਨੂੰ। ਸਵੇਰੇ ਸਭ ਤੋਂ ਪਹਿਲਾਂ ਟੁੰਡੀ ਲਾਟ ਦੀ ਜਾਗ ਖੁੱਲ੍ਹੀ ਤੇ ਉਸ ਵੇਖਿਆ ਮਾਸਟਰ ਦਲੀਪ ਸਿੰਘ ਲਾਗਲੀ ਕੁਰਸੀ 'ਤੇ ਬੈਠਾ ਸ਼ਾਇਦ ਪ੍ਰਾਹੁਣਿਆਂ ਦੇ ਜਾਗਣ ਦੀ ਉਡੀਕ ਕਰ ਰਿਹਾ ਸੀ। ਘੋੜੀਪਾਲ ਤੋਂ ਹੋ ਆਇਆ ਏਂ ਮਾਸਟਰ? ਟੁੰਡੀ ਲਾਟ ਨੇ ਇੱਕ ਉਬਾਸੀ ਲੈ ਕੇ ਉਸ ਨੂੰ ਪੁੱਛਿਆ। ਹਾਂ ਵਿੱਚ ਜਵਾਬ ਦੇ ਕੇ ਦਲੀਪ ਸਿੰਘ ਨੇ ਬੂੜ ਸਿੰਘ ਅਰਦਲੀ ਦਾ ਪ੍ਰੋਗਰਾਮ ਸੁਣਾਉਣਾ ਸ਼ੁਰੂ ਕੀਤਾ। ਆਵਾਜ਼ ਸੁਣ ਕੇ ਦੂਸਰੇ ਦੋਵੇਂ ਵੀ ਜਾਗ ਪਏ। ਉਸ ਕਿਹਾ ਏ, ਮਾਸਟਰ ਨੇ ਦੱਸਿਆ, ਕਿ ਰਾਤੀਂ ਹਨੇਰੇ ਪਏ ਤਿੰਨੇ ਆ ਜਾਣ, ਅੰਨ ਪਾਣੀ ਵੀ ਉਸ ਕਿਹਾ ਏ ਰਾਤ ਉਸੇ ਪਾਸ ਛਕਣਾ। ਨਾਲੇ ਕਹਿੰਦਾ ਸੀ ਕਈ ਹੋਰ ਸੱਜਣ ਵੀ ਤੁਹਾਨੂੰ ਖਾਸ ਕਰਕੇ ਸਰਾਭੇ ਨੂੰ ਮਿਲਣ ਦੇ ਬੜੇ ਖਾਹਿਸ਼ਮੰਦ ਨੇ, ਉਹਨਾਂ ਨੂੰ ਵੀ ਸੱਦ ਲਵਾਂਗੇ। ਇਸ ਤੋਂ ਬਾਅਦ ਮਾਸਟਰ ਨੇ ਉਸ ਗੱਲ ਦਾ ਜ਼ਿਕਰ ਸ਼ੁਰੂ ਕੀਤਾ ਜਿਸ ਖਾਤਰ ਉਚੇਚਾ ਉਸ ਨੂੰ ਭੇਜਿਆ ਗਿਆ ਸੀ। ਬੂੜ ਸਿੰਘ ਨੇ ਉਸ ਨੂੰ ਭਰੋਸਾ ਦਿਵਾਇਆ ਕਿ ਜੋ ਕੁਝ ਤੇ ਜਿੰਨਾ ਕੁਝ ਲੈਣ ਲਈ ਉਹ ਇੱਥੇ ਆਏ ਨੇ ਉਦੋਂ ਬਹੁਤਾ ਮਿਲ ਜਾਏਗਾ। ਨਾਲੇ ਇਹ ਕਿ ਉਸ ਦਾ ਮਾਲਕ ਰਸਾਲਦਾਰ ਗੰਡਾ ਸਿੰਘ ਤਨੋਂ ਮਨੋਂ ਉਹਨਾਂ ਦਾ ਮਦਦਗਾਰ ਬਣ ਚੁੱਕਾ ਹੈ, ਉਸ ਪਾਸੋਂ ਜ਼ਿਆਦਾ ਤੋਂ ਜ਼ਿਆਦਾ ਮਿਲਣ ਦੀ ਉਮੀਦ ਕੀਤੀ ਜਾ ਸਕਦੀ ਹੈ। ਨਾਲੇ ਬੂੜ ਸਿੰਘ ਨੇ ਇਹ ਵੀ ਕਹਿ ਭੇਜਿਆ ਕਿ ਸਭ ਕੁਝ ਸਾਂਭ ਸੰਭੇਟ ਕੇ ਉਹ ਰਾਤ ਸਵਾ ਗਿਆਰਾਂ ਦੀ ਗੱਡੀ ਵਾਪਸ ਜਾ ਸਕਣਗੇ। ਸੁਨੇਹਾ ਬੜਾ ਹੀ ਹੌਸਲਾ ਵਧਾਊ ਸੀ, ਖਾਸ ਕਰਕੇ ਰਸਾਲਦਾਰ ਦੀ ਸ਼ਮੂਲੀਅਤ ਬਾਰੇ, ਜਿਸ ਨੂੰ ਸੁਣ ਕੇ ਤਿੰਨਾਂ ਨੂੰ ਹੀ ਬੇਹਿਸਾਬੀ ਖੁਸ਼ੀ ਹੋਈ। ਚਾਹ ਤੇ ਰੋਟੀ ਵਗੈਰਾ ਦਾ ਤੁਸੀਂ ਆਪ ਇੰਤਜ਼ਾਮ ਕਰ ਲੈਣਾ, ਕੁਰਸੀ ਤੋਂ ਉੱਠਦਾ ਹੋਇਆ ਦਲੀਪ ਸਿੰਘ ਬੋਲਿਆ। ਹਰ ਇੱਕ ਚੀਜ਼ ਰਸੋਈ ਵਿੱਚ ਮੌਜੂਦ ਜੇ, ਦੁੱਧ ਵੀ ਲੈ ਕੇ ਰੱਖ ਚੱਲਿਆ ਹਾਂ। ਮੈਂ ਤਿੰਨ ਵਜੇ ਦੀ ਗੱਡੀ ਹਰਨਪੁਰੋਂ ਪਰਤ ਆਵਾਂਗਾ, ਉਹਨਾਂ ਦੋਹਾਂ ਭੈਣ ਭਰਾਵਾਂ ਨੂੰ ਨਾਲ ਲੈ ਕੇ। ਬਾਹਰ ਜਾਣਾ ਹੋਵੇ ਤਾਂ ਜੰਦਰਾ ਮਾਰ ਕੇ ਚਾਬੀ ਬਾਹਰਲੇ ਆਲੇ ਵਿੱਚ ਰੱਖ ਜਾਣੀ। ਲਓ, ਮੈਨੂੰ ਇਜਾਜ਼ਤ ਦਿਓ, ਗੱਡੀ ਦਾ ਵਕਤ ਹੋ ਗਿਆ ਏ। ਕਹਿੰਦਾ ਹੋਇਆ ਮਾਸਟਰ ਦਲੀਪ ਸਿੰਘ ਭੱਜ ਗਿਆ। ਬੜਾ ਕੋਈ ਭਗਵਾਨ ਮੱਥੇ ਲੱਗਾ ਸੀ ਚਾਚਾ, ਪਿਸ਼ੌਰੋਂ ਤੁਰਨ ਲੱਗਿਆ। ਸਰਾਭੇ ਨੇ ਖੁਸ਼ੀ ਵਿੱਚ ਮੁਸਕਰਾਉਂਦਿਆਂ ਟੁੰਡੀ ਲਾਟ ਨੂੰ ਕਿਹਾ, ਸਭੇ ਕੰਮ ਰਾਸ ਹੋਈ ਜਾਂਦੇ ਨੇ। ਮੁੱਢ ਤਾਂ ਬਈ ਚੰਗਾ ਹੀ ਵੱਜਿਆ ਏ, ਟੁੰਡੀ ਲਾਟ ਬੋਲਿਆ। ਅੱਗੇ ਦੇਖੋ ਕੀ ਬਣਦਾ ਏ। ਲੈ ਵੀ ਤਲੰਗਿਆ। ਟੁੰਡੀ ਲਾਟ ਨੇ ਜਗਤ ਸਿੰਘ ਵੱਲ ਧਿਆਨ ਮੋੜਿਆ। ਉੱਠ ਕੇ ਕਰ ਚਾਹ ਪਾਣੀ ਦਾ ਬੰਦੋਬਸਤ। ਰਸੋਈ ਦਾ ਕੰਮ ਜਗਤ ਸਿੰਘ ਹੀ ਜਾਣਦਾ ਸੀ। ਉਹ ਉੱਠ ਕੇ ਚਾਚੇ ਦੇ ਠੱਠੇ ਦਾ ਜਵਾਬ ਦਿੰਦਾ ਹੋਇਆ ਕਮਰੇ ਚੋਂ ਬਾਹਰ ਨਿਕਲਿਆ। ਚਾਚਾ, ਤੂੰ ਵੀ ਤੇ ਤਲੰਗਾ ਏ, ਫਰਕ ਇੰਨਾ ਏ ਮੈਂ ਰਸਾਲੇ ਦਾ ਤਲੰਗਾ, ਤੂੰ ਪਲਟਨ ਦਾ।
ਅਸਲ ਵਿੱਚ ਘੋੜੀ ਪਾਲ ਵਾਲੀ ਖੁਸ਼ਖਬਰੀ ਨੇ ਤਿੰਨਾਂ ਨੂੰ ਹੀ ਮਸਤਾ ਦਿੱਤਾ ਹੋਇਆ ਸੀ ਤੇ ਮਸਤੀ ਦੀ ਹਾਲਤ ਵਿੱਚ, ਜਿਹੜੀ ਇਹਨਾਂ ਲੋਕਾਂ ਨੂੰ ਕਦੇ ਕਿਸਮਤ ਨਾਲ ਹੀ ਪ੍ਰਾਪਤ ਹੋਇਆ ਕਰਦੀ ਸੀ, ਇਹ ਨਿਸ਼ੰਗ ਹੋ ਕੇ ਇੱਕ ਦੂਜੇ ਨੂੰ ਛੇੜਛਾੜ ਕਰਿਆ ਕਰਦੇ ਸਨ। ਜਗਤ ਸਿੰਘ ਦੇ ਬਾਹਰ ਨਿਕਲਦਿਆਂ ਤੀਕ ਟੁੰਡੀ ਲਾਟ ਨੇ ਇੱਕ ਹੋਰ ਮਸ਼ਕਰੀ ਕੀਤੀ, ਬਈ ਮੇਰੇ ਨਾਲੋਂ ਤੇਰਾ ਦਰਜਾ ਵੱਡਾ ਏ ਬੀਬਾ, ਉਹ ਮੈਂ ਤਾਂ ਹੋਇਆ ਨਿਰਾ ਪੂਰਾ ਤਲੰਗਾ ਤੇ ਤੂੰ ਘੁਮਿਆਰ ਦਾ ਖਿਤਾਬ ਵੀ ਹਾਸਲ ਕਰ ਚੁੱਕਿਆ ਹੋਇਆ ਏ। ਕਾਸ਼ ਮੈਨੂੰ ਵੀ ਕਦੇ ਖੋਤੇ ਲੱਦਣ ਦੀ ਜਾਚ ਹੁੰਦੀ। ਥੋੜ੍ਹੀ ਦੇਰ ਵਿੱਚ ਨਾਸ਼ਤਾ ਤਿਆਰ ਹੋ ਗਿਆ। ਗਰਮ-ਗਰਮ ਚਾਹ ਤੇ ਚੋਂਦੇ-ਚੋਂਦੇ ਪਰੌਂਠੇ ਖੂਬ ਪੇਟ ਭਰ ਕੇ ਛਕੇ ਤਿੰਨਾਂ ਨੇ। ਦੁਪਹਿਰ ਦੀ ਰੋਟੀ ਦਾ ਭਾਂਗਾ ਵੀ ਕੱਢ ਲਿਆ ਤਾਂ ਜੋ ਦੁਬਾਰਾ ਵਿਚਾਰੇ ਜਗਤ ਸਿੰਘ ਨੂੰ ਚੁੱਲ੍ਹੇ ਨਾਲ ਸਿਰਦਰਦੀ ਨਾ ਕਰਨੀ ਪਵੇ। ਨਾਲੇ ਵਧੇਰੇ ਖੁਸ਼ੀ ਦੀ ਹਾਲਤ ਵਿੱਚ ਗੱਪਾਂ ਮਾਰਦਿਆਂ ਵੈਸੇ ਹੀ ਅੱਜ ਪੇਟ ਪੂਜਾ ਦਾ ਬੜਾ ਆਨੰਦ ਆਇਆ। ਨਾਸ਼ਤਾ ਅਥਵਾ ਰੋਟੀ ਖਾਣ ਤੋਂ ਬਾਅਦ ਚੋਖਾ ਚਿਰ ਗੱਲਾਂ ਹੁੰਦੀਆਂ ਰਹੀਆਂ, ਜਿਨ੍ਹਾਂ ਲਗਭਗ ਸਾਰੀਆਂ ਦਾ ਹੀ ਸੰਬੰਧ ਨਵੇਂ ਪ੍ਰੋਗਰਾਮ ਨਾਲ ਸੀ। ਕਿੱਥੇ ਕਿਆਮ ਕਰਨਾ ਹੋਵੇਗਾ, ਸਾਥੀਆਂ ਨੂੰ ਇਕੱਠੇ ਕਰਨ ਲਈ ਕਿਹੜੇ-ਕਿਹੜੇ ਢੰਗ ਵਰਤਣੇ ਹੋਣਗੇ, ਛਾਉਣੀਆਂ ਤੱਕ ਰਸਾਈ ਕਿਵੇਂ ਹੋ ਸਕੇਗੀ, ਝੋਲੀ ਚੁੱਕਾਂ ਦਾ ਸਫਾਇਆ ਕਰਨ ਤੇ ਡੱਕੇ ਹੋਏ ਸਾਥੀਆਂ ਨੂੰ ਛੁਡਾਉਣ ਲਈ ਕੀ ਕੁਝ ਅਮਲ ਵਿੱਚ ਲਿਆਉਣਾ ਹੋਵੇਗਾ ਇਤਿਆਦਿ। ਇਨਕਲਾਬੀ ਲੋਕਾਂ ਦੀ ਜ਼ਿੰਦਗੀ ਨਾ ਕੇਵਲ ਰੁਝੇਵਿਆਂ ਭਰੀ ਹੁੰਦੀ ਹੈ, ਬਲਕਿ ਖਤਰਿਆਂ ਭਰੀ ਵੀ। ਉਹਨਾਂ ਨੂੰ ਹਮੇਸ਼ਾ ਹੀ ਇੱਕ ਤਰ੍ਹਾਂ ਨਾਲ ਨੰਗੀਆਂ ਤਲਵਾਰਾਂ ਦੀ ਛਾਂ ਹੇਠ ਰਹਿਣਾ ਪੈਂਦਾ ਹੈ। ਕੋਈ ਭਰੋਸਾ ਨਹੀਂ ਹੁੰਦਾ ਕਿ ਚਾਣਚੱਕ ਕਿਸ ਵੇਲੇ ਪੈਰਾਂ ਹੇਠਲੀ ਧਰਤੀ ਪਾਟ ਕੇ ਉਹਨਾਂ ਨੂੰ ਆਪਣੇ ਅੰਦਰ ਦਫਨ ਕਰ ਲਵੇ ਜਾਂ ਅਸਮਾਨੋਂ ਹੀ ਕੋਈ ਵਿੱਚ ਆ ਪਵੇ। ਇਸ ਲਈ ਬੇਫਿਕਰੀ ਦੀਆਂ ਕੁਝ ਘੜੀਆਂ ਉਹਨਾਂ ਲਈ ਗਨੀਮਤ ਹੁੰਦੀਆਂ ਨੇ। ਅਜੇ ਤੀਕ ਅਗਾਂਹ ਲਈ ਇਹਨਾਂ ਨੇ ਛੁੱਟ ਜ਼ਬਾਨੀ ਜਮ੍ਹਾਂ ਖਰਚ ਤੋਂ ਕੋਈ ਠੋਸ ਵਿਉਂਤ ਤਿਆਰ ਨਹੀਂ ਸੀ ਕੀਤੀ। ਜੋ ਕੁਝ ਵੀ ਕੀਤਾ ਜਾਣਾ ਸੀ ਮੁੱਢੋਂ ਸੁੱਢੋਂ, ਜਿਸ ਕਰਕੇ ਇਹਨਾਂ ਦੇ ਕਰਨ ਲਈ ਇਸ ਵੇਲੇ ਕੋਈ ਵਿਸ਼ੇਸ਼ ਕੰਮ ਨਹੀਂ ਸੀ, ਛੁੱਟ ਮਾਸਟਰ ਦਲੀਪ ਸਿੰਘ ਨੂੰ ਉਡੀਕਣ ਤੋਂ। ਵੇਹਲ ਇਹਨਾਂ ਤਿੰਨਾਂ ਨੂੰ ਕਦੀ ਕਿਸਮਤ ਨਾਲ ਹੀ ਮਿਲਦੀ ਸੀ, ਪਰ ਜਦ ਕਦੀ ਮਿਲ ਜਾਵੇ ਇਹ ਉਸ ਤੋਂ ਪੂਰਾ ਪੂਰਾ ਲੁਤਫ ਉਠਾਇਆ ਕਰਦੇ ਸਨ। ਅੱਜ ਇਹਨਾਂ ਦਾ ਵਕਤ ਵਿਹਲਾ ਸੀ, ਨਾਲੇ ਅੱਜ ਰੌਂ ਵੀ ਖੂਬ ਚੜ੍ਹਦੀਆਂ ਕਲਾ ਵਿੱਚ ਸੀ। ਚਲੋ ਫਿਰ ਸੈਰ ਸਪਾਟੇ ਨੂੰ ਨਿਕਲ ਚੱਲੀਏ, ਟੁੰਡੀ ਲਾਟ ਨੇ ਸਲਾਹ ਦਿੱਤੀ, ਜਿਸ ਨੂੰ ਪਸੰਦ ਕਰਦੇ ਹੋਏ ਇਹ ਘਰ ਚੋਂ ਨਿਕਲ ਪਏ। ਜੰਦਰਾ ਮਾਰ ਕੇ ਚਾਬੀ ਉਹਨਾਂ ਨੇ ਨਿਯਤ ਥਾਂ, ਜਿੱਥੇ ਦਲੀਪ ਸਿੰਘ ਦੱਸ ਗਿਆ ਸੀ, ਟਿਕਾ ਦਿੱਤੀ। ਸੈਰ ਲਈ ਉਹਨਾਂ ਨੂੰ ਉਹੀ ਪਿਛਵਾੜੇ ਵਾਲਾ ਬਾਗ ਪਸੰਦ ਆਇਆ। ਭਾਵੇਂ ਸੰਤਰਿਆਂ ਦਾ ਮੌਸਮ ਖਤਮ ਹੋ ਜਾਣ ਕਰਕੇ ਬਾਗ ਵੀਰਾਨ ਸੀ, ਪਰ ਇਹਨਾਂ ਲੋਕਾਂ ਲਈ ਤਾਂ ਨਿਰਜਨ ਥਾਵਾਂ ਨਾਲ ਸਗੋਂ ਜ਼ਿਆਦਾ ਦਿਲਚਸਪੀ ਹੁੰਦੀ ਸੀ, ਕਿਉਂਕਿ ਅਜਿਹੇ ਥਾਵੀਂ ਖਤਰੇ ਦੀ ਸੰਭਾਵਨਾ ਨਹੀਂ ਹੁੰਦੀ। ਬਾਗ ਵਿੱਚ ਫਿਰਦੇ-ਫਿਰਦੇ ਇਹ ਤਿੰਨੇ ਘਾਹ ਦੇ ਇੱਕ ਹਰਿਆਵਲੇ ਕਿਤੇ ਤੇ ਜਾ ਬੈਠੇ, ਜਿੱਥੇ ਵਾਹਵਾ ਸੁਖਾਵੀਂ ਧੁੱਪ ਲੱਗ ਰਹੀ ਸੀ। ਅੱਛਾ ਚਾਚਾ, ਸਰਾਭਾ ਟੁੰਡੀ ਲਾਟ ਨੂੰ ਕਹਿਣ ਲੱਗਾ, ਅੱਜ ਚਿਰਾਂ ਪਿੱਛੋਂ ਜ਼ਰਾ ਸ਼ੁਗਲ ਦਾ ਵਕਤ ਲੱਭਾ ਏ। ਮੇਰੀ ਸਲਾਹ ਏ ਅੱਜ ਹੋ ਜਾਏ ਕੋਈ ਮਹਿਫਿਲ। ਵਾਹ ਵਾਹ, ਟੁੰਡੀ ਲਾਟ ਦੀ ਸ਼ਾਇਦ ਪਹਿਲਾਂ ਹੀ ਇਹੋ ਚਾਅ ਸੀ। ਜ਼ਰੂਰ ਹੋ ਜਾਏ, ਚਲੋ ਕਵੀ ਦਰਬਾਰ ਸ਼ੁਰੂ ਹੋਵੇ। ਦੋਵੇਂ ਸ਼ਾਇਰ ਸਨ, ਸ਼ਾਇਰ ਤੋਂ ਛੁੱਟ ਉਸਤਾਦ ਸ਼ਾਗਿਰਦ ਵੀ, ਜਿਹੜੇ ਅਮਰੀਕਾ ਵਿੱਚ ਹੁੰਦਿਆਂ ਇੱਕ ਦੂਜੇ ਨਾਲੋਂ ਵੱਧ ਚੜ੍ਹ ਕੇ ਕਵਿਤਾਵਾਂ ਲਿਖਦੇ ਹੁੰਦੇ ਸਨ ਗਦਰ ਦੀ ਗੂੰਜ ਵਿੱਚ ਛਪਵਾਉਣ ਲਈ। ਪਰ ਮੇਰੀ ਸਲਾਹ ਏ, ਕੋਲੋਂ ਜਗਤ ਸਿੰਘ ਬੋਲਿਆ, ਅੱਜ ਪੰਜਾਬੀ ਦੀ ਬਜਾਏ ਉਰਦੂ ਦੀ ਮਹਿਫਲ ਲੱਗੇ। ਉਰਦੂ ਸ਼ਾਇਰੀ ਦੇ ਹੁਨਰ ਤੋਂ ਭਾਵੇਂ ਟੁੰਡੀ ਲਾਟ ਤੇ ਸਰਾਭਾ ਅਣਜਾਣ ਸਨ, ਦਿਲਚਸਪੀ ਕਿਸੇ ਦੀ ਵੀ ਇਸ ਵਿੱਚ ਘੱਟ ਨਹੀਂ ਸੀ। ਖਾਸ ਕਰਕੇ ਇਹ ਦਿਲਚਸਪੀ ਉਦੋਂ ਜਾਗੀ ਸੀ ਜਦੋਂ ਸਨ ਫਰਾਂਸਿਸਕੋ ਅਮਰੀਕਾ ਵਿੱਚ ਗਦਰ ਅਖਬਾਰ ਦਾ ਉਰਦੂ ਦਾ ਐਡੀਸ਼ਨ ਸ਼ੁਰੂ ਹੋਇਆ। ਠੀਕ ਏ, ਸਰਾਭੇ ਨੇ ਜਗਤ ਸਿੰਘ ਦੀ ਪੁਸ਼ਟੀ ਕਰਦਿਆਂ ਕਿਹਾ, ਜ਼ਰੂਰੀ ਨਹੀਂ ਕਿ ਆਪਣੀਆਂ ਹੀ ਚੀਜ਼ਾਂ ਪੜ੍ਹੀਆਂ ਜਾਣ, ਚਾਰੇ ਚੱਕ ਜ਼ਗੀਰ ਏ ਆਪਣੀ। ਅਸਾਂ ਕਿਹੜਾ ਇਨਾਮ ਜਿੱਤਣਾ ਏ। ਲੈ ਚਾਚਾ, ਜਗਤ ਸਿੰਘ ਬੋਲਿਆ, ਸ਼ੁਰੂ ਕਰ ਫਿਰ, ਤੈਨੂੰ ਤੇ ਦੀਵਾਨਾਂ ਦੇ ਦੀਵਾਨ ਯਾਦ ਹੋਏ ਪਏ ਨੇ ਉਰਦੂ ਸ਼ਾਇਰੀ ਦੇ, ਸੁਣਾ ਦੇ ਕੋਈ ਚੋਂਦੀ ਚੋਂਦੀ ਨਜ਼ਮ। ਟੁੰਡੀ ਲਾਟ ਨੇ ਮਾੜੀ ਮੋਟੀ ਨਾਂਹ ਨੁੱਕਰ ਤੋਂ ਬਾਅਦ ਨਜ਼ਮ ਬੋਲਣੀ ਸ਼ੁਰੂ ਕੀਤੀ। लगता नहीं है जी मेरा उजड़े दयार में, किसकी बनी है आलमे ना पायदार में, कह दो इन हसरतों से कहीं और जा बसें, इतनी जगह कहाँ है दिले दागदार में। उम्रे दराज़ मांग कर लाए थे चार दिन, दो आरज़ू में कट गए दो इंतज़ार में। है कितना बदनसीब ज़फ़र दफन के लिए, दो गज़ ज़मीं भी ना मिल सकी कुएं यार में। ਟੁੰਡੀ ਲਾਟ ਦੀ ਆਵਾਜ਼ ਭਾਵੇਂ ਐਸੀ ਸੁਰੀਲੀ ਨਹੀਂ ਸੀ, ਫਿਰ ਵੀ ਰੰਗ ਖੂਬ ਬੱਝਾ। ਪਰ ਜਿਸ ਹਮਨਸ਼ੀਨ ਪਾਸੋਂ ਵਕਤ ਨੂੰ ਦਾਦ ਮਿਲਣ ਦੀ ਆਸ ਸੀ, ਉਹ ਮੂੰਹ ਲਟਕਾਈ ਇੰਜ ਬੈਠਾ ਸੀ ਜਿਵੇਂ ਕਵਿਤਾ ਦੀਆਂ ਤੁਕਾਂ ਨਿੰਮ ਦੀਆਂ ਗੋਲੀਆਂ ਬਣ ਕੇ ਉਸ ਦੇ ਸੰਘੋਂ ਉਤਰੀਆਂ ਹੋਣ। ਕੀ ਗੱਲ ਹੋ ਗਈ ਏ ਕਰਤਾਰ? ਨਜ਼ਮ ਦੀ ਸਮਾਪਤੀ ਉੱਤੇ ਜਗਤ ਸਿੰਘ ਨੇ ਸਰਾਭੇ ਨੂੰ ਪੁੱਛਿਆ, ਜਾਪਦਾ ਸਵਾਦ ਘੱਟ ਆਇਆ ਤੈਨੂੰ, ਕਿਉਂ? ਸਰਾਭਾ, ਜਿਹੜਾ ਹਾਲੇ ਤੀਕ ਗੁੰਮਸੁੰਮ ਬੈਠਾ ਸੀ, ਜਗਤ ਸਿੰਘ ਦੀ ਗੱਲ ਦਾ ਜਵਾਬ ਦੇਣ ਦੀ ਥਾਂ ਉਸਨੇ ਟੁੰਡੀ ਲਾਟ ਉੱਤੇ ਤਨੌੜਾ ਸੁੱਟਿਆ, ਰੱਬ ਖੈਰ ਕਰੇ ਚਾਚਾ, ਕਿਤੇ ਜ਼ਫਰ ਵਾਂਗ ਤੂੰ ਵੀ ਜ਼ਿੰਦਗੀ ਤੋਂ ਆਵਾਜ਼ਾਰ ਤਾਂ ਨਹੀਂ ਹੋ ਗਿਆ ਜੋ ਛੂਹ ਬੈਠਾ ਏ ਮਜਨੂਆਂ ਵਾਲੇ ਮਰਸੀਏ। ਮਜਨੂਆਂ ਵਾਲੇ ਮਰਸੀਏ? ਟੁੰਡੀ ਲਾਟ ਰਤਾ ਜਲਾਲ ਵਿੱਚ ਬੋਲਿਆ, ਪਤਾ ਵੀ ਕੁਝ ਹੈ ਕੌਣ ਸੀ ਜ਼ਫਰ? ਸੰਨ ਸਤਵੰਜਾ ਦੇ ਗਦਰ ਦਾ ਮੋਢੀ, ਹਿੰਦੁਸਤਾਨ ਦਾ ਆਖਰੀ ਮੁਗਲ ਬਾਦਸ਼ਾਹ, ਉਰਦੂ ਦਾ ਮੰਨਿਆ ਹੋਇਆ ਸ਼ਾਇਰ। ਮੈਨੂੰ ਪਤਾ ਏ ਚਾਚਾ, ਸਰਾਭਾ ਤਾਨੇ ਦੇ ਰੰਗ ਵਿੱਚ ਬੋਲਿਆ, ਗਦਰ ਦਾ ਮੋਢੀ, ਨਾਂ ਨਾਲੇ ਕੁਛ ਹੋਰ। ਕੌਣ ਕਹਿੰਦਾ ਉਹ ਗਦਰ ਦਾ ਮੋਢੀ ਸੀ? ਮੰਨਿਆ ਕਿ ਅੰਗਰੇਜ਼ਾਂ ਨੇ ਗਦਰ ਦੇ ਜੁਰਮ ਵਿੱਚ ਉਸ ਨੂੰ ਜਲਾਵਤਨ ਕੀਤਾ ਤੇ ਉਸ ਦੇ ਪੁੱਤਾਂ ਭਤੀਜਿਆਂ ਨੂੰ ਫਾਹੇ ਦਿੱਤਾ ਸੀ, ਪਰ ਹਕੀਕਤ ਵਿੱਚ ਨਾ ਤਾਂ ਉਹ ਇਨਕਲਾਬੀ ਸੀ, ਨਾ ਹੀ ਹਿੰਦੁਸਤਾਨ ਦਾ ਬਾਦਸ਼ਾਹ। ਉਸ ਦੀ ਬਾਦਸ਼ਾਹਤ ਤਾਂ ਈਸਟ ਇੰਡੀਆ ਕੰਪਨੀ ਵਾਲਿਆਂ ਨੇ ਕਦੋਂ ਦੀ ਖਤਮ ਕਰਕੇ ਉਸ ਨੂੰ ਸਿਰਫ ਸ਼ਤਰੰਜੀ ਬਾਦਸ਼ਾਹ ਬਣਾ ਦਿੱਤਾ ਸੀ।
ਬਾਕੀ ਰਿਹਾ ਉਸਦਾ ਇਨਕਲਾਬੀ ਹੋਣਾ, ਭਲਾ ਬਾਦਸ਼ਾਹ ਵਿਚਾਰੇ ਨੂੰ ਕੀ ਸਾਰ ਇਨਕਲਾਬ ਦੀ। ਇਨਕਲਾਬ ਦਾ ਝੰਡਾ ਜ਼ਰੂਰ ਉਸ ਪਾਸ ਵੇਖਿਆ ਗਿਆ ਸੀ, ਪਰ ਉਹ ਉਸਨੇ ਆਪ ਨਹੀਂ ਸੀ ਚੁੱਕਿਆ, ਬਲਕਿ ਬਦੋ-ਬਦੀ ਉਸਦੇ ਮੋਢੇ ਨਾਲ ਬੰਨ੍ਹ ਦਿੱਤਾ ਗਿਆ ਸੀ। ਚੱਲ ਮੰਨ ਲੈਨਾ ਕਿ ਉਹ ਇਨਕਲਾਬੀ ਸੀ, ਪਰ ਮੈਂ ਪੁੱਛਣਾ ਚਾਚਾ, ਕਦੀ ਇਨਕਲਾਬੀ ਵੀ ਰੋਂਦੇ ਹੁੰਦੇ ਨੇ? ਇਨਕਲਾਬੀ ਕੀ ਆਖ ਤੇ ਇੰਜ ਰੋਣਾ ਕੀ ਆਖ, ਜਿਹੜਾ ਨਾ ਮੁਆਫਿਕ ਹਵਾ ਦੇ ਇੱਕੋ ਬੁੱਲੇ ਨਾਲ ਡਾਵਾਂਡੋਲ ਹੋ ਕੇ ਦੁਨੀਆ ਨੂੰ ਨਾ ਪਾਏਦਾਰ ਤੇ ਆਪਣੇ ਆਪ ਨੂੰ ਬਦਨਸੀਬ ਆਖਣ ਲੱਗ ਪਵੇ। ਮੁਆਫ ਕਰੀਂ ਚਾਚਾ, ਤੂੰ ਉਸ ਨੂੰ ਇਨਕਲਾਬੀ ਦਾ ਦਰਜਾ ਦੇਣ ਡਿਆ? ਪਹਿਲਾਂ ਮੈਨੂੰ ਜ਼ਫਰ ਦੇ ਵਿੱਚੋਂ ਕੋਈ ਇੱਕ ਤੁਕ ਤਾਂ ਕੱਢ ਕੇ ਦਿਖਾਲ ਦੇ ਜਿਸ ਵਿੱਚ ਇਨਕਲਾਬ ਦਾ ਰੰਗ ਹੋਵੇ। ਅੰਗਰੇਜ਼ਾਂ ਨੇ ਉਸ ਨੂੰ ਸਤਾ-ਸਤਾ ਕੇ ਮਾਰਿਆ, ਉਸਦੇ ਪੁੱਤਰਾਂ ਨੂੰ ਸ਼ਰੇਆਮ ਕਤਲ ਕੀਤਾ, ਤੇ ਹੋਰ ਕਿਹੜਾ ਜ਼ੁਲਮ ਸੀ ਜਿਹੜਾ ਉਹਨਾਂ ਕੀਨੇਬਾਜ਼ਾਂ ਨੇ ਉਸ ਉੱਤੇ ਨਾ ਢਾਇਆ? ਪਰ ਆਫਰੀਨ ਆਖੋ ਉਸ ਇਨਕਲਾਬੀ ਦੇ, ਜਿਹੜਾ ਕਿ ਆਪਣੀ ਸ਼ਾਇਰੀ ਵਿੱਚ ਜਾਂ ਤਾਂ ਉਸਨੇ ਇਹਨਾਂ ਜ਼ੁਲਮਾਂ ਦਾ ਜ਼ਿਕਰ ਹੀ ਨਹੀਂ ਕੀਤਾ, ਤੇ ਜੇ ਭੁੱਲ ਚੁੱਕੇ ਕਿਤੇ ਕੀਤਾ ਵੀ ਏ ਤੇ ਐਸੇ ਗਲੇਫਵੇਂ ਲਫ਼ਜ਼ਾਂ ਵਿੱਚ ਜਿਸ ਦੇ ਕਈ ਕਈ ਅਰਥ ਨਿਕਲਦੇ ਹੋਣ। ਕੀ ਇਹੋ ਹੁੰਦੇ ਨੇ ਇਨਕਲਾਬੀਆਂ ਦੇ ਲੱਛਣ ਚਾਚਾ? ਓ ਯਾਰ, ਟੁੰਡੀ ਲਾਟ ਜ਼ਰਾ ਤਮਕ ਕੇ ਬੋਲਿਆ, ਤੂੰ ਤੇ ਲੈ ਬੈਠਾ ਏਂ ਲੈਕਚਰਬਾਜੀ। ਮੈਂ ਕੋਈ ਜ਼ਫਰ ਦਾ ਪ੍ਰਾਪੇਗੰਡਾ ਕਰਨ ਲਈ ਨਹੀਂ ਸੀ ਪੜ੍ਹੀ ਉਸਦੀ ਗਜ਼ਲ। ਇਨਕਲਾਬੀ ਉਹ ਹੈ ਸੀ ਜਾਂ ਨਹੀਂ, ਸਾਨੂੰ ਕੀ ਪਈ ਏ ਜੋ ਪੁਰਾਣੇ ਮੁਰਦੇ ਪੁੱਟਦੇ ਫਿਰੀਏ। ਅਸੀਂ ਤੇ ਦੋ ਘੜੀਆਂ ਮੌਜ ਮੇਲਾ ਕਰਨਾ ਏ। ਮੈਂ ਮੁਤਫਿਕ ਹਾਂ ਚਾਚਾ ਤੇਰੇ ਨਾਲ ਕਿ ਇਸ ਵੇਲੇ ਕਿਸੇ ਸਟੇਜ ਤੇ ਨਹੀਂ ਬੋਲ ਰਹੇ, ਸਗੋਂ ਦਿਲ ਪਰਚਾਵਾ ਕਰ ਰਹੇ ਹਾਂ। ਪਰ ਸੱਚੀ ਗੱਲ ਕਰਾਂ, ਦਿਲ ਪਰਚਾਵੇ ਲਈ ਵੀ ਮੈਨੂੰ ਰੋਂਦੂਆਂ ਵਾਲਾ ਕਲਾਮ ਨਹੀਂਓ ਚੰਗਾ ਲੱਗਦਾ। ਉਹ ਚਲੋ ਛੱਡੋ ਬਾਬਾ, ਜਗਤ ਸਿੰਘ ਸ਼ੁਗਲ ਦੇ ਰੌਂ ਵਿੱਚ ਬੋਲਿਆ, ਕਿਉਂ ਤੁਸੀਂ ਗੁਰੂ ਚੇਲਾ ਲੱਗ ਪਏ ਜੇ ਚੁੰਝਾਂ ਲੜਾਣ? ਅੱਛਾ ਵੀ ਕਰਤਾਰ, ਲੈ ਹੁਣ ਤੂੰ ਕੋਈ ਇਨਕਲਾਬੀ ਚੀਜ਼ ਸੁਣਾ ਦੇ, ਮਤਲਬ ਤਾਂ ਵਕਤ ਸੋਹਣਾ ਗੁਜ਼ਾਰਨ ਤੱਕ ਏ ਸਾਡਾ। ਹਾਂ ਹਾਂ, ਟੁੰਡੀ ਲਾਟ ਨੇ ਭਰਤੀ ਦਿੱਤੀ, ਠੀਕ ਕਹਿੰਦਾ ਜਗਤ ਸਿੰਘ। ਨਾਲੇ ਬਈ ਗਾਣ ਦਾ ਮਜ਼ਾ ਤੇ ਹੁੰਦਾ ਆਵਾਜ਼ ਨਾਲ, ਆਪਾਂ ਤਾਂ ਬੋਲਣਾ ਹੋਇਆ ਢੋਡਰ ਕਾਂ ਵਾਂਗ। ਚੱਲ ਸ਼ੁਰੂ ਕਰ ਕੋਈ ਇਨਕਲਾਬੀ ਚੁਟਕਲਾ, ਤੇਰੀ ਆਵਾਜ਼ ਵੀ ਸੁਰੀਲੀ ਹੈ ਨਾਲੇ। ਸਰਾਭਾ ਬੋਲਿਆ, ਮੈਨੂੰ ਚਾਚਾ ਉਰਦੂ ਦੀ ਇਨਕਲਾਬੀ ਨਜ਼ਮ ਤਾਂ ਇਸ ਵੇਲੇ ਕੋਈ ਯਾਦ ਨਹੀਂ, ਅਲਬੱਤਾ ਜੇ ਕਹੇਂ ਤਾਂ ਜੋਸ਼ ਮਲੀਹਾਬਾਦੀ ਦੀਆਂ ਕੁਝ ਤੁਕਾਂ ਸੁਣਾ ਦਿੰਨਾ ਵਾਂ। ਭਾਵੇਂ ਜੋਸ਼ ਇਨਕਲਾਬੀ ਸ਼ਾਇਰ ਨਹੀਂ, ਪਰ ਜ਼ਿੰਦਾ ਦਿਲ ਜ਼ਰੂਰ ਹੈ, ਤੇ ਤੇਰੇ ਉਸ ਰੋਂਦੂ ਇਨਕਲਾਬੀ ਵਾਲੀ ਗਜ਼ਲ ਦਾ ਕੜਾਕੇਦਾਰ ਜਵਾਬ ਵੀ ਹੈ ਉਸਦੇ ਇਹਨਾਂ ਸ਼ੇਰਾਂ ਵਿੱਚ। ਓ ਯਾਰ, ਜਗਤ ਸਿੰਘ ਜ਼ਰਾ ਛਿੱਥਾ ਪੈ ਕੇ ਉਸਨੂੰ ਕਹਿਣ ਲੱਗਾ, ਛੱਡ ਵੀ ਹੁਣ ਉਸਦੀ ਨੁਕਤਾਚੀਨੀ ਨੂੰ ਤੇ ਸੁਣਾਉਣ ਦੀ ਕਰ ਜੋ ਸੁਣਾਉਣਾ ਈ। ਸਰਾਭੇ ਨੇ ਸੁਰਤਾਲ ਤੇ ਪੂਰੀ ਲਟਕ ਵਿੱਚ ਗਾਉਣਾ ਸ਼ੁਰੂ ਕੀਤਾ। ਮੁਸਰਤ ਕੀ ਤਾਨੇ ਉੜਾਤਾ ਗੁਜ਼ਰ ਜਾ, ਸਿਦਕ ਕੇ ਤਰਾਨੇ ਸੁਨਾਤਾ ਗੁਜ਼ਰ ਜਾ, ਜ਼ਮਾਨੋ ਮਕਾਂ ਕੀ ਸਿਤਮ ਰਾਨੀਓਂ ਪਰ, ਮਸਾਇਬ ਕੀ ਹੰਗਾਮਾ ਸਾਮਾਨੀਓਂ ਪਰ, ਹਯਾਤੇ ਦੋ ਰੋਜ਼ਾ ਕੀ ਨਾਦਾਨੀਓਂ ਪਰ, ਖਤਾ ਔਰ ਖੱਤਾ की परेशानियों पर नजर डालता मुस्कुराता गुजर जा, मुसर्रत की ताने उड़ाता गुजर जा। ये माना कि ये जिंदगी पुर अलम है, ये माना कि ये जिंदगी सोज़ो सम है, ये माना कि ये जिंदगी एक सितम है, ये माना कि ये जिंदगी गम ही गम है, सरे गम पे ठोकर लगाता गुजर जा, मुसर्रत की ताने उड़ाता गुजर जा। अगर हर बशर है सताने पे माइल, अगर जिंदगी है रुलाने पे माइल, अगर आसमां है मिटाने पे माइल, अगर दहर है रंग उड़ाने पे माइल, तू इस कहर का रंग उड़ाता गुजर जा, मुसर्रत की ताने उड़ाता गुजर जा, मुसर्रत की ताने उड़ाता गुजर जा। जहाँ की रवश है बहुत ज़ालिमाना, रिया हर फसू है दगा हर फसाना, न कर फिर भी ये शिकवाए अहमकाना, कि आंखें दिखाता है तुझको ज़माना, ज़माने को आंखें दिखाता गुजर जा, मुसर्रत की ताने उड़ाता गुजर जा, गुजर जा, गुजर जा, गुजर जा, गुजर जा, मुसर्रत की ताने उड़ाता गुजर जा।
ਕਵਿਤਾ ਦੀ ਛੇਕੜਲੀ ਤੁਕ ਮੁਕਾ ਕੇ ਜਦ ਸਰਾਭੇ ਨੇ ਘੜੀ ਵੱਲ ਤੱਕਿਆ ਤਾਂ ਇਹ ਕਹਿੰਦਾ ਹੋਇਆ ਉਹ ਛੇਤੀ ਉੱਠ ਖੜੋਤਾ, ਹੈਂ, ਤਿੰਨ ਤਾਂ ਇੱਥੇ ਵੱਜ ਗਏ। ਕੋਈ ਵੱਡੀ ਗੱਲ ਨਹੀਂ ਸੀ, ਭਾਵੇਂ ਘੰਟਾ ਅੱਧਾ ਘੰਟਾ ਹੋਰ ਇਸ ਰਾਸ ਰੰਗ ਵਿੱਚ ਬੀਤ ਜਾਂਦਾ। ਅਜੇ ਤਾਂ ਪੜ੍ਹੀ ਜਾ ਚੁੱਕੀ ਕਵਿਤਾ ਬਾਰੇ ਰਾਇਜ਼ਨੀ ਹੋਣੀ ਬਾਕੀ ਸੀ। ਨਾਲੇ ਇਹ ਵੀ ਹੋ ਸਕਦਾ ਸੀ ਕਿ ਇੱਕਾ ਦੁੱਕਾ ਹੋਰ ਨਜ਼ਮਾਂ ਪੜ੍ਹੀਆਂ ਜਾਂਦੀਆਂ। ਮਨੁੱਖੀ ਮਨ ਦਾ ਵਹਿਣ ਹੀ ਤਾਂ ਹੈ, ਜਿੱਧਰ ਵੱਲ ਵਹਿ ਤੁਰਿਆ ਵਹਿ ਤੁਰਿਆ, ਪਰ ਵਕਤ ਦੀ ਪਾਬੰਦੀ ਉਹਨਾਂ ਲਈ ਜ਼ਰੂਰੀ ਸੀ। ਬਈ ਸ਼ਾਗਿਰਦ ਹਮੇਸ਼ਾ ਉਸਤਾਦਾਂ ਨਾਲੋਂ ਵੱਧ ਜਾਇਆ ਕਰਦੇ ਨੇ, ਕਹਿੰਦਾ ਹੋਇਆ ਟੁੰਡੀ ਲਾਟ ਵੀ ਉੱਠ ਖੜੋਤਾ। ਮਜ਼ਾ ਆ ਗਿਆ ਅੱਜ ਦੀ ਮਹਿਫਲ ਦਾ, ਕਹਿੰਦਿਆਂ ਜਗਤ ਸਿੰਘ ਵੀ ਉੱਠਿਆ ਤੇ ਫੇਰ ਤਿੰਨੇ ਜਿਸ ਰਾਹੋਂ ਆਏ ਸਨ ਉਸੇ ਰਾਹ ਮਾਸਟਰ ਦਲੀਪ ਸਿੰਘ ਦੇ ਘਰ ਮੁੜ ਗਏ।